Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੀਐਮ Bhagwant Mann ਨੇ ਕੈਪਟਨ ਅਮਰਿੰਦਰ ਸਿੰਘ ਦੀ ਘਰਵਾਲੀ ਪਰਨੀਤ ਕੌਰ ਦੇ ਬਿਆਨ ਦਾ ਦਿੱਤਾ ਮੁੜ ਜਵਾਬ, ਕਹੀਆਂ ਵੱਡੀ ਗੱਲਾਂ। ਨਾਭਾ 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਹੋਈ ਧੱਕਾ ਮੁੱਕੀ, ਡੀਐਸਪੀ ਦੇ ਘਿਰਾਓ ਨੂੰ ਲੈ ਕੇ ਭਖਿਆ ਮਾਹੌਲ। ਮੁੱਖ ਮੰਤਰੀ Bhagwant Mann ਨੇ ਵਿਧਾਨ ਸਭਾ ਸੈਸ਼ਨ ਤੋਂ ਪਹਿਲਾਂ ਬੁਲਾਈ ਪੰਜਾਬ ਕੈਬਨਿਟ ਦੀ ਮੀਟਿੰਗ, ਲਿਆ ਜਾ ਸਕਦਾ ਕੋਈ ਵੱਡਾ ਫੈਸਲਾ। ਸੁਖਪਾਲ ਸਿੰਘ ਖਹਿਰਾ ਦੇ ਹੱਕ 'ਚ ਬੋਲੇ ਪ੍ਰਤਾਪ ਸਿੰਘ ਬਾਜਵਾ, ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੂੰ ਦਿੱਤੀ ਚੇਤਾਵਨੀ। ਕੇਂਦਰ ਸਰਕਾਰ ਦੇ ਰਾਸ਼ਨ ਕਾਰਡ ਕੱਟਣ ਦੇ ਹੁਕਮਾਂ ਤੇ ਬੋਲੇ ਸੀਐਮ Bhagwant Mann, ਕਿਹਾ ਅਸੀਂ ਵੈਰੀਫਿਕੇਸ਼ਨ ਲਈ ਕੇਂਦਰ ਤੋਂ ਮੰਗਿਆ 6 ਮਹੀਨੇ ਦਾ ਸਮਾਂ। ਪੰਜਾਬ ਦੇ ਲੋਕਾਂ ਦੇ ਹੱਕ 'ਚ ਖੜੇ ਰਾਹੁਲ ਗਾਂਧੀ, ਪ੍ਰਧਾਨ ਮੰਤਰੀ ਮੋਦੀ ਨੂੰ ਕਹੀਆਂ ਵੱਡੀ ਗੱਲਾਂ। ਪੰਜਾਬ 'ਚ ਹੁਣ ਸਾਫ਼ ਰਹੇਗਾ ਮੌਸਮ, ਮੌਸਮ ਵਿਭਾਗ ਨੇ ਦਿੱਤੀ ਅਹਿਮ ਜਾਣਕਾਰੀ। ਸੁਨੀਲ ਜਾਖੜ ਨੂੰ ਸੀਐਮ Bhagwant Mann ਦੇ ਦੋ ਟੁੱਕ, ਨਾਲ ਹੀ ਦਿੱਤੀ ਸਲਾਹ। ਸੀਐਮ Bhagwant Mann ਨੇ ਪੰਜਾਬ 'ਚ ਕੀਤਾ ਵੱਡਾ ਐਲਾਨ, 10 ਲੱਖ ਰੁਪਏ ਵਾਲੇ ਸਿਹਤ ਬੀਮਾ ਦੀ ਅੱਜ। ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਮਿਲੀ ਵੱਡੀ ਰਾਹਤ, ਜਲੰਧਰ ਸੈਸ਼ਨ ਕੋਰਟ ਨੇ ਦਿੱਤੀ ਜ਼ਮਾਨਤ। ਜੀਐਸਟੀ ਘਟਾਉਣ ਨੂੰ ਲੈ ਕੇ ਸੀਐਮ Bhagwant Mann ਦਾ ਕੇਂਦਰ ਸਰਕਾਰ ਤੇ ਵੱਡਾ ਹਮਲਾ, ਕਿਹਾ ਕੇਂਦਰ ਸਰਕਾਰ ਖੁਦ ਹੀ ਲੈ ਕੇ ਆਈ ਸੀ ਜੀਐਸਟੀ। ਕੇਂਦਰ ਸਰਕਾਰ ਨੇ ਮੁਫਤ ਅਨਾਜ ਲੈਣ ਵਾਲੇ 11 ਲੱਖ ਲਾਭਪਾਤਰੀਆਂ ਦਾ ਨਾਂ ਕੱਟਣ ਦਾ ਦਿੱਤਾ ਹੁਕਮ, ਪੰਜਾਬ ਸਰਕਾਰ ਨੇ ਲਿਆ ਫੈਸਲਾ। ਮੁੱਖ ਮੰਤਰੀ Bhagwant Mann ਦੇ ਬਿਆਨ ਦਾ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਘਰਵਾਲੀ ਪਰਨੀਤ ਕੌਰ ਨੇ ਜਵਾਬ ਦਿੰਦਿਆਂ ਉਹਨਾਂ ਦੇ ਬਿਆਨ ਨੂੰ ਗੈਰ ਜ਼ਿੰਮੇਵਾਰਾਨਾ ਦੱਸਿਆ ਸੀ ਅਤੇ ਹੁਣ ਸੀਐਮ Bhagwant Mann ਨੇ ਮੁੜ ਕੈਪਟਨ ਅਮਰਿੰਦਰ ਸਿੰਘ ਦੀ ਘਰਵਾਲੀ ਪਰਨੀਤ ਕੌਰ ਨੂੰ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਦੇ ਪਰਿਵਾਰ ਨੂੰ ਨਹੀਂ ਕਿਹਾ, ਇੱਕ ਅੱਧਾ ਰਾਜਾ ਵਿੱਚੋਂ ਚੰਗਾ ਵੀ ਹੁੰਦਾ ਹੈ। ਮੈਂ ਉਹਨਾਂ ਨੂੰ ਕਿਹਾ ਕਿ ਜਿਹੜੇ ਹਾਈਵੇ ਤੇ ਆ ਕੇ ਲੁੱਟਦੇ ਹੁੰਦੇ ਸਨ। ਸੀਐਮ ਮਾਨ ਨੇ ਕਿਹਾ ਕਿ ਮੈਡਮ ਦੱਸ ਦੇਣ, ਮੈਂ ਕੋਈ ਐਵੇਂ ਹਵਾ ਵਿੱਚ ਗੱਲ ਨਹੀਂ ਕਹੀ, ਮੈਂ ਦਿਖਾ ਦੇਵਾਂਗਾ। ਆਲਾ ਸਿੰਘ ਜੀ ਹੈਗੇ ਸੀ ਅਤੇ ਉਹਨਾਂ ਨੇ ਆਪ ਰਾਜ ਨਹੀਂ ਲਿਆ। ਉਹਨਾਂ ਨੇ ਕਿਹਾ ਸੀ ਕਿ ਮੇਰੇ ਮੁੰਡੇ ਨੂੰ ਬਣਾ ਦਿਓ, ਮੇਰੀ ਉਮਰ ਹੋ ਗਈ ਹੈ, ਉੱਥੋਂ ਰਿਆਸਤ ਸ਼ੁਰੂ ਹੋਈ ਸੀ। ਇਸ ਦੇ ਨਾਲ ਹੀ ਸੀਐਮ Bhagwant Mann ਨੇ ਕਿਹਾ ਕਿ ਸ਼ੀਸ਼ ਮਹਿਲ ਵਿੱਚ ਜਿਹੜੇ ਬੁੱਤ ਲੱਗੇ ਹੋਏ ਹਨ ਉਹ ਕੌਣ ਸੀ? ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗਤ ਸਿੰਘ ਮਰੀ ਜਾਂਦੇ ਸੀ, ਇਹ ਉਹਨਾਂ ਕੋਲ ਡਿਨਰ ਕਰਦੇ ਨੇ ਤੇ ਅੱਜ ਵੀ ਉਹਨਾਂ ਦੇ ਫੰਕਸ਼ਨਾਂ ਤੇ ਜਾਂਦੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਜਦੋਂ ਮੁਗਲਾਂ ਦਾ ਰਾਜ ਸੀ ਤਾਂ ਇਹ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਤਾਂ ਇਹ ਅੰਗਰੇਜ਼ਾਂ ਨਾਲ ਸੀ ਤੇ ਜਦੋਂ ਕਾਂਗਰਸ ਦਾ ਰਾਜ ਸੀ ਇਹ ਕਾਂਗਰਸ ਨਾਲ ਸੀ ਅਤੇ ਅਕਾਲੀਆਂ ਦੇ ਰਾਜ ਵੇਲੇ ਇਹ ਅਕਾਲੀਆਂ ਦੇ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਤੇ ਇਹ ਭਾਜਪਾ ਨਾਲ ਹਨ, ਲੋਕਾਂ ਨਾਲ ਤਾਂ ਮੈਂ ਕਦੇ ਦੇਖੇ ਹੀ ਨਹੀਂ। ਪਟਿਆਲਾ ਦੇ ਨਾਭਾ ਵਿੱਚ ਬੀਤੇ ਦਿਨੀ ਪੁਲਿਸ ਤੇ ਕਿਸਾਨਾਂ ਵਿਚਾਲੇ ਧੱਕਾ ਮੁੱਕੀ ਹੋਈ। ਕਿਸਾਨਾਂ ਵੱਲੋਂ ਡੀਐਸਪੀ ਮਨਦੀਪ ਕੌਰ ਦੇ ਘਿਰਾਓ ਦੀ ਕਾਲ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਕਿਸਾਨ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਸਨ। ਇਸ ਦੌਰਾਨ ਜਦੋਂ ਕਿਸਾਨਾਂ ਵੱਲੋਂ ਡੀਐਸਪੀ ਦੀ ਗੱਡੀ ਅੱਗੇ ਬੈਠ ਕੇ ਰੋਕਿਆ ਗਿਆ ਤਾਂ ਪੁਲਿਸ ਵੱਲੋਂ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਇਹ ਮਾਮਲਾ ਵੱਧ ਗਿਆ। ਇਸ ਦੌਰਾਨ ਨਾਭਾ ਦੀ ਡੀਐਸਪੀ ਮਨਦੀਪ ਕੌਰ ਨੇ ਦੋਸ਼ ਲਗਾਇਆ ਕਿ ਕਿਸਾਨਾਂ ਨੇ ਉਹਨਾਂ ਨਾਲ ਧੱਕਾ ਮੁੱਕੀ ਕੀਤੀ ਅਤੇ ਉਹਨਾਂ ਦਾ ਜੂੜਾ ਵੀ ਪੱਟਿਆ ਹੈ। ਦਰਅਸਲ ਬੀਤੇ ਦਿਨੀ ਚੋਰੀ ਹੋਈਆਂ ਟਰਾਲੀਆਂ ਨੂੰ ਲੈ ਕੇ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੀ ਗ੍ਰਿਫਤਾਰੀ ਨੂੰ ਲੈ ਕੇ ਡੀਐਸਪੀ ਦਫ਼ਤਰ ਦੇ ਬਾਹਰ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇਸ ਰੋਸ ਪ੍ਰਦਰਸ਼ਨ ਵਿੱਚ ਚਾਰ ਯੂਨੀਅਨਾਂ ਸ਼ਾਮਿਲ ਸਨ। ਕਿਸਾਨਾਂ ਵੱਲੋਂ ਮੰਗ ਕੀਤੀ ਗਈ ਸੀ ਕਿ ਪੁਲਿਸ ਨੇ ਹਲਕੀਆਂ ਧਾਰਾਵਾਂ ਲਗਾ ਕੇ ਪੰਕਜ ਪੱਪੂ ਨੂੰ ਜ਼ਮਾਨਤ ਦਵਾ ਦਿੱਤੀ ਹੈ ਤੇ ਹੁਣ ਲਗਾਤਾਰ ਕਿਸਾਨ ਰੋਸ ਪ੍ਰਦਰਸ਼ਨ ਕਰ ਰਹੇ ਸੀ। ਇਸ ਦੌਰਾਨ ਡੀਐਸਪੀ ਮੈਡਮ ਮਨਦੀਪ ਕੌਰ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੀ ਤਾਂ ਕਿਸਾਨਾਂ ਤੇ ਡੀਐਸਪੀ ਦਰਮਿਆਨ ਤੂੰ ਤੂੰ ਮੈਂ ਮੈਂ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਕਿਸਾਨਾਂ ਤੇ ਪੁਲਿਸ ਆਹਮੋ ਸਾਹਮਣੇ ਹੋ ਗਏ। ਇਸ ਮੌਕੇ ਡੀਐਸਪੀ ਮਨਦੀਪ ਕੌਰ ਨੇ ਭਰੇ ਮਨ ਨਾਲ ਕਿਹਾ ਕਿ ਮੈਂ ਇਹਨਾਂ ਨੂੰ ਧਰਨੇ ਤੋਂ ਬਿਲਕੁਲ ਵੀ ਨਹੀਂ ਰੋਕਿਆ ਅਤੇ ਇਹ ਧਰਨਾ ਦੇ ਰਹੇ ਸੀ ਅਤੇ ਮੈਂ ਕਿਸਾਨਾਂ ਨਾਲ ਗੱਲਬਾਤ ਕਰਨ ਆਈ ਸੀ ਅਤੇ ਮੈਂ ਜਦੋਂ ਗੱਡੀ ਲੈ ਕੇ ਜ਼ਰੂਰੀ ਕੰਮ ਲਈ ਜਾਣ ਲੱਗੀ ਤਾਂ ਇਹਨਾਂ ਨੇ ਮੇਰੀ ਗੱਡੀ ਰੋਕ ਕੇ ਮੇਰੇ ਨਾਲ ਖਿੱਚਧੂਹ ਕੀਤੀ ਅਤੇ ਵਰਦੀ ਨੂੰ ਹੱਥ ਪਾਇਆ। ਉਹਨਾਂ ਨੇ ਦੋਸ਼ ਲਗਾਇਆ ਹੈ ਕਿ ਕਿਸਾਨਾਂ ਨੇ ਮੇਰਾ ਜੂੜਾ ਵੀ ਪੱਟਿਆ। ਡੀਐਸਪੀ ਨੇ ਕਿਹਾ ਕਿ ਬਦਸਲੂਕੀ ਕਰਨ ਕਰਕੇ ਮੈਂ ਇਹਨਾਂ ਖਿਲਾਫ ਕਾਰਵਾਈ ਕਰਾਂਗੀ। ਦੂਜੇ ਪਾਸੇ ਕਿਸਾਨਾਂ ਨੇ ਕਿਹਾ ਕਿ ਅਸੀਂ ਤਾਂ ਸ਼ਾਂਤਮਈ ਧਰਨਾ ਦੇ ਰਹੇ ਸੀ ਅਤੇ ਇਨਸਾਫ ਦੀ ਮੰਗ ਕਰ ਰਹੇ ਸੀ, ਪਰ ਡੀਐਸਪੀ ਵੱਲੋਂ ਸਾਡੇ ਨਾਲ ਬਦਤਮੀਜ਼ੀ ਕੀਤੀ ਗਈ ਹੈ ਤੇ ਸਾਡੇ ਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਕਾਰਵਾਈ ਦੌਰਾਨ ਸਾਡੇ ਕੱਪੜੇ ਪਾੜ ਦਿੱਤੇ ਗਏ। ਮੁੱਖ ਮੰਤਰੀ Bhagwant Mann ਵੱਲੋਂ ਪੰਜਾਬ ਕੈਬਨਿਟ ਦੀ ਮੀਟਿੰਗ ਸੱਦੀ ਗਈ ਹੈ। ਇਹ ਮੀਟਿੰਗ ਬੁੱਧਵਾਰ ਦੁਪਹਿਰ ਯਾਨੀ ਕੱਲ੍ਹ ਨੂੰ 12 ਵਜੇ ਮੁੱਖ ਮੰਤਰੀ ਦੀ ਚੰਡੀਗੜ੍ਹ ਸਥਿਤ ਸਰਕਾਰੀ ਰਿਹਾਇਸ਼ ਵਿਖੇ ਹੋਵੇਗੀ। ਫਿਲਹਾਲ ਇਸ ਮੀਟਿੰਗ ਦਾ ਏਜੰਡਾ ਤਾਂ ਜਾਰੀ ਨਹੀਂ ਕੀਤਾ ਗਿਆ, ਪਰ ਇਸ ਦੌਰਾਨ ਕੋਈ ਵੱਡਾ ਐਲਾਨ ਹੋ ਸਕਦਾ ਹੈ ਅਤੇ ਕਈ ਫੈਸਲਿਆਂ ਤੇ ਮੋਹਰ ਲੱਗ ਸਕਦੀ ਹੈ। ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਤੇ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਤਿੱਖਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਐਕਸ ਤੇ ਪੋਸਟ ਪਾਈ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਆਪ ਸਰਕਾਰ ਵੱਲੋਂ ਸੁਖਪਾਲ ਸਿੰਘ ਖਹਿਰਾ ਜੀ ਨੂੰ ਰਾਜਨੀਤਿਕ ਬਦਲਾਖੋਰੀ ਦਾ ਨਿਸ਼ਾਨਾ ਬਣਾਉਣਾ ਨਿੰਦਣਯੋਗ ਹੈ। ਖਹਿਰਾ ਜੀ ਪੰਜਾਬ ਦੇ ਲੋਕਾਂ ਦੀਆਂ ਆਵਾਜ਼ਾਂ ਨੂੰ ਹਮੇਸ਼ਾ ਬੇਬਾਕੀ ਢੰਗ ਨਾਲ ਉਠਾਉਂਦੇ ਰਹੇ ਹਨ ਅਤੇ ਲੋਕਾਂ ਦੇ ਹੱਕ ਲਈ ਲੜਦੇ ਰਹੇ ਹਨ। ਉਹਨਾਂ ਖਿਲਾਫ ਝੂਠੇ ਕੇਸ ਬਣਾ ਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਨਾ ਲੋਕਤੰਤਰ ਦੇ ਸਿਧਾਂਤਾਂ ਨਾਲ ਧੋਖਾਧੜੀ ਹੈ। ਮੈਂ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਚੇਤਾਵਨੀ ਦਿੰਦਾ ਹਾਂ ਕਿ ਜੇ ਖਹਿਰਾ ਜੀ ਨੂੰ ਦੁਬਾਰਾ ਸਿਆਸੀ ਬਦਲਾਖੋਰੀ ਦਾ ਸ਼ਿਕਾਰ ਬਣਾਇਆ ਗਿਆ ਤਾਂ ਮੈਂ ਵਿਧਾਨ ਸਭਾ ਦੇ ਅੰਦਰ ਅਤੇ ਬਾਹਰ ਇਸ ਦਾ ਡਟ ਕੇ ਵਿਰੋਧ ਕਰਾਂਗਾ। ਮੁੱਖ ਮੰਤਰੀ Bhagwant Mann ਨੇ ਕੇਂਦਰ ਸਰਕਾਰ ਵੱਲੋਂ ਆਏ ਰਾਸ਼ਨ ਕਾਰਡ ਕੱਟਣ ਦੇ ਹੁਕਮਾਂ ਤੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਰਾਸ਼ਨ ਕਾਰਡ ਕੱਟਣ ਨੂੰ ਲੈ ਕੇ ਕਿਹਾ ਕਿ ਅਸੀਂ ਕੇਂਦਰ ਤੋਂ 6 ਮਹੀਨੇ ਦਾ ਸਮਾਂ ਮੰਗਿਆ ਹੈ। 6 ਮਹੀਨੇ ਦੇ ਅੰਦਰ ਵੈਰੀਫਿਕੇਸ਼ਨ ਕਰਵਾਈ ਜਾਵੇਗੀ ਤੇ ਅਸੀਂ ਕਿਸੇ ਦਾ ਵੀ ਕਾਰਡ ਕੱਟਣ ਨਹੀਂ ਦੇਵਾਂਗੇ। ਉਹਨਾਂ ਨੇ ਕਿਹਾ ਕਿ ਅਸੀਂ ਗਰਾਊਂਡ 'ਤੇ ਜਾ ਕੇ ਵੈਰੀਫਿਕੇਸ਼ਨ ਕਰਵਾਵਾਂਗੇ। ਇਸ ਦੇ ਨਾਲ ਹੀ ਪਰਾਲੀ ਸਾੜਨ ਦੇ ਮੁੱਦੇ 'ਤੇ ਸੀਐਮ Bhagwant Mann ਨੇ ਕਿਹਾ ਕਿ ਇਸ ਲਈ ਸਰਕਾਰ ਵੱਲੋਂ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਕੈਂਪ ਲਗਾਏ ਜਾਣਗੇ। ਪਰਾਲੀ ਦੇ ਨਿਪਟਾਰੇ ਲਈ ਕਿਸਾਨਾਂ ਨੂੰ ਮਸ਼ੀਨਾਂ ਦਿੱਤੀਆਂ ਜਾਣਗੀਆਂ। ਪਰਾਲੀ ਸਾੜਨ ਦੇ ਮੁੱਦੇ 'ਤੇ ਸੀਐਮ Bhagwant Mann ਨੇ ਕਿਹਾ ਕਿ ਇਸ ਲਈ ਸਰਕਾਰ ਵੱਲੋਂ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਕੈਂਪ ਲਗਾਏ ਜਾਣਗੇ। ਪਰਾਲੀ ਦੇ ਨਿਪਟਾਰੇ ਲਈ ਕਿਸਾਨਾਂ ਨੂੰ ਮਸ਼ੀਨਾਂ ਦਿੱਤੀਆਂ ਜਾਣਗੀਆਂ ਤੇ ਸਾਡੀ ਕੋਸ਼ਿਸ਼ ਹੈ ਕਿ ਅੰਨਦਾਤਾ ਨੂੰ ਥਾਣੇ ਲਿਜਾਣ ਦੀ ਨੌਬਤ ਹੀ ਨਾ ਆਵੇ। ਸੀਨੀਅਰ ਕਾਂਗਰਸੀ ਆਗੂ ਅਤੇ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਨੇ ਮੋਦੀ ਸਰਕਾਰ 'ਤੇ ਪੰਜਾਬ ਦੇ ਹੜ੍ਹ ਪੀੜਤਾਂ ਦੇ ਨਾਲ ਬੇਇਨਸਾਫੀ ਕਰਨ ਦਾ ਦੋਸ਼ ਲਗਾਇਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬੀਆਂ ਦੇ ਹੌਸਲੇ ਤੇ ਜਜ਼ਬੇ ਦੀ ਵੀ ਸ਼ਲਾਘਾ ਕੀਤੀ ਹੈ। ਰਾਹੁਲ ਗਾਂਧੀ ਨੇ ਟਵੀਟ ਕਰਕੇ ਕਿਹਾ ਕਿ ਹੜ੍ਹਾਂ ਕਾਰਨ ਪੰਜਾਬ ਨੂੰ ਲਗਭਗ 20,000 ਕਰੋੜ ਦਾ ਨੁਕਸਾਨ ਹੋਇਆ ਹੈ। ਅਜਿਹੀ ਸਥਿਤੀ ਵਿੱਚ ਪ੍ਰਧਾਨ ਮੰਤਰੀ ਵੱਲੋਂ ਐਲਾਨਿਆ ਗਿਆ 1600 ਕਰੋੜ ਦੀ ਸ਼ੁਰੂਆਤੀ ਰਾਹਤ ਪੈਕੇਜ ਪੰਜਾਬ ਦੇ ਲੋਕਾਂ ਨਾਲ ਬੇਇਨਸਾਫੀ ਹੈ। ਉਹਨਾਂ ਨੇ ਕਿਹਾ ਕਿ ਹੜ੍ਹਾਂ ਕਾਰਨ ਲੱਖਾਂ ਘਰ ਤਬਾਹ ਹੋ ਗਏ ਹਨ, 4 ਲੱਖ ਏਕੜ ਤੋਂ ਵੱਧ ਜ਼ਮੀਨ 'ਤੇ ਫਸਲਾਂ ਤਬਾਹ ਹੋ ਗਈਆਂ ਹਨ ਅਤੇ ਵੱਡੀ ਗਿਣਤੀ ਵਿੱਚ ਜਾਨਵਰ ਵੀ ਰੁੜ੍ਹ ਗਏ ਹਨ। ਰਾਹੁਲ ਗਾਂਧੀ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਇਸ ਔਖੀ ਘੜੀ 'ਚ ਸ਼ਾਨਦਾਰ ਹਿੰਮਤ ਅਤੇ ਜਜ਼ਬਾ ਦਿਖਾਇਆ ਹੈ। ਉਹਨਾਂ ਨੇ ਭਰੋਸਾ ਜਤਾਇਆ ਹੈ ਕਿ ਇਹ ਲੋਕ ਪੰਜਾਬ ਨੂੰ ਮੁੜ ਤੋਂ ਖੜ੍ਹਾ ਕਰਨਗੇ, ਉਹਨਾਂ ਨੂੰ ਬਸ ਸਹਾਰੇ ਅਤੇ ਮਜ਼ਬੂਤੀ ਦੀ ਲੋੜ ਹੈ। ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਤੁਰੰਤ ਪੰਜਾਬ ਲਈ ਇੱਕ ਵਿਆਪਕ ਰਾਹਤ ਪੈਕੇਜ ਜਾਰੀ ਕਰਨ ਦੀ ਅਪੀਲ ਕੀਤੀ। ਪੰਜਾਬ 'ਚ ਦਿਨ ਛੋਟੇ ਹੋ ਰਹੇ ਹਨ ਅਤੇ ਰਾਤਾਂ ਲੰਬੀਆਂ ਹੋ ਗਈਆਂ ਹਨ। ਇਸੇ ਦਰਮਿਆਨ ਸੂਬੇ ਦੇ ਰੋਜ਼ ਤਬਦੀਲੀ। ਪੰਜਾਬ 'ਚ ਦਿਨ ਛੋਟੇ ਹੋ ਰਹੇ ਹਨ ਅਤੇ ਰਾਤਾਂ ਲੰਬੀਆਂ ਹੋ ਰਹੀਆਂ ਹਨ। ਇਸੇ ਦਰਮਿਆਨ ਸੂਬੇ ਵਿੱਚ ਰੋਜ਼ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਜੇਕਰ ਮੌਸਮ ਦੀ ਗੱਲ ਕਰੀਏ ਤਾਂ ਤਾਪਮਾਨ ਸਧਾਰਨ ਨਾਲੋਂ 3 ਡਿਗਰੀ ਵੱਧ ਹੈ। ਹਾਲਾਂਕਿ ਦਿਨ ਦਾ ਤਾਪਮਾਨ ਲਗਭਗ ਸਧਾਰਨ ਹੀ ਬਣਿਆ ਹੋਇਆ ਹੈ ਤੇ ਰਾਤਾਂ ਗਰਮ ਹਨ। ਮੌਸਮ ਵਿਭਾਗ ਅਨੁਸਾਰ ਅਗਲੇ 5 ਦਿਨ ਮੌਸਮ ਸੁੱਕਾ ਰਹੇਗਾ ਤੇ ਮੀਂਹ ਦੇ ਕੋਈ ਸੰਕੇਤ ਨਹੀਂ ਹਨ। ਭਾਜਪਾ ਆਗੂਆਂ ਨੂੰ ਹੜ੍ਹਾਂ ਦੇ ਮੁੱਦੇ 'ਤੇ ਸਿਆਸਤ ਕਰਨ ਤੋਂ ਗੁਰੇਜ਼ ਕਰਨ ਦੀ ਅਪੀਲ ਕਰਦਿਆਂ ਮੁੱਖ ਮੰਤਰੀ ਨੇ ਸੂਬੇ ਦੇ ਭਾਜਪਾ ਮੁਖੀ ਸੁਨੀਲ ਜਾਖੜ ਨੂੰ ਕੋਈ ਵੀ ਬਿਆਨ ਜਾਰੀ ਕਰਨ ਤੋਂ ਪਹਿਲਾਂ ਆਪਣਾ ਹੋਮਵਰਕ ਕਰਨ ਦੀ ਚੁਣੌਤੀ ਦਿੱਤੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਲੋਕਾਂ ਵੱਲੋਂ ਨਕਾਰੇ ਹੋਏ ਆਗੂ ਆਪਣੇ ਰਾਜਨੀਤਿਕ ਆਕਾਵਾਂ ਨੂੰ ਖੁਸ਼ ਕਰਨ ਲਈ ਉਹਨਾਂ ਵਿਰੁੱਧ ਜ਼ਹਿਰ ਉਗਲਦੇ ਹਨ। ਸੀਐਮ Bhagwant Mann ਨੇ ਕਿਹਾ ਕਿ ਇਹਨਾਂ ਆਗੂਆਂ ਵੱਲੋਂ ਹਾਈਕਮਾਨ ਦੇ ਇਸ਼ਾਰਿਆਂ 'ਤੇ ਇਹ ਬਿਆਨ ਜਾਰੀ ਕੀਤੇ ਜਾਂਦੇ ਹਨ। ਹਾਲਾਂਕਿ ਸੀਐਮ Bhagwant Mann ਨੇ ਕਿਹਾ ਕਿ ਇਹਨਾਂ ਆਗੂਆਂ ਨੂੰ ਸੰਵੇਦਨਸ਼ੀਲ ਮੁੱਦਿਆਂ 'ਤੇ ਕੋਈ ਵੀ ਬਿਆਨ ਜਾਰੀ ਕਰਨ ਤੋਂ ਪਹਿਲਾਂ ਆਪਣੇ ਤੱਥਾਂ ਦੀ ਜਾਂਚ ਕਰਨੀ ਚਾਹੀਦੀ ਹੈ। ਜਲੰਧਰ ਸੈਂਟਰਲ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਅਦਾਲਤ ਤੋਂ ਵੱਡੀ ਰਾਹਤ ਮਿਲੀ ਹੈ। ਜਲੰਧਰ ਸੈਸ਼ਨ ਕੋਰਟ ਨੇ ਵਿਧਾਇਕ ਰਮਨ ਅਰੋੜਾ ਨੂੰ ਜ਼ਮਾਨਤ ਦਿੱਤੀ ਹੈ। ਜਾਣਕਾਰੀ ਅਨੁਸਾਰ ਰਾਮਾ ਮੰਡੀ ਥਾਣੇ 'ਚ ਦਰਜ ਰੰਗਦਾਰੀ ਦੇ ਮਾਮਲੇ 'ਚ ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਇਹ ਰਾਹਤ ਦਿੱਤੀ ਗਈ ਹੈ। ਰਮਨ ਅਰੋੜਾ ਦੇ ਵਕੀਲ ਨੇ ਕਿਹਾ ਕਿ ਰਮਨ ਅਰੋੜਾ ਨੂੰ ਰਿਹਾਅ ਕਰ ਦਿੱਤਾ ਜਾਵੇਗਾ। ਨਿਆਂਇਕ ਹਿਰਾਸਤ ਵਿੱਚ ਭੇਜੇ ਜਾਣ ਤੋਂ ਬਾਅਦ ਅਦਾਲਤ ਨੇ ਉਹਨਾਂ ਦੀ ਜ਼ਮਾਨਤ ਪਟੀਸ਼ਨ ਸਵੀਕਾਰ ਕਰ ਲਈ ਹੈ। ਅਦਾਲਤ ਨੇ ਹੁਕਮ ਦਿੱਤਾ ਹੈ ਕਿ ਰਮਨ ਅਰੋੜਾ ਨੂੰ 25,000 ਰੁਪਏ ਦਾ ਜ਼ਮਾਨਤ ਬਾਂਡ ਭਰਨਾ ਪਵੇਗਾ। ਮੁੱਖ ਮੰਤਰੀ Bhagwant Mann ਨੇ ਪੀਐਮ ਮੋਦੀ ਵੱਲੋਂ ਜੀਐਸਟੀ ਘਟਾਏ ਜਾਣ 'ਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਖੁਦ ਹੀ ਜੀਐਸਟੀ ਲੈ ਕੇ ਆਈ ਸੀ ਅਤੇ ਉਸ ਨੂੰ ਮਾਸਟਰ ਸਟ੍ਰੋਕ ਦੱਸਿਆ ਸੀ, ਪਰ ਹੁਣ ਆਪ ਹੀ ਘਟਾ ਕੇ ਲੋਕਾਂ ਨੂੰ ਭੁਲੇਖੇ ਵਿੱਚ ਪਾ ਰਹੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਜੀਐਸਟੀ ਲੈ ਕੇ ਵੀ ਭਾਜਪਾ ਹੀ ਆਈ ਸੀ ਅਤੇ ਕਟੌਤੀ ਵੀ ਇਹਨਾਂ ਨੇ ਹੀ ਕੀਤੀ ਹੈ। ਜੇ ਪਹਿਲਾਂ ਹੀ ਇਹ ਟੈਕਸ ਨਾ ਲਿਆਉਂਦੇ ਤਾਂ ਮਹਿੰਗਾਈ ਅਸਮਾਨ ਨੂੰ ਨਾ ਛੂੰਹਦੀ। ਆਪ ਹੀ ਵਧਾ ਲੈਂਦੇ ਹਨ ਅਤੇ ਆਪ ਹੀ ਘਟਾ ਲੈਂਦੇ ਹਨ ਅਤੇ ਕਹਿੰਦੇ ਹਨ ਕਿ ਕਮਾਲ ਹੋ ਗਿਆ। ਸੀਐਮ ਮਾਨ ਨੇ ਕੇਂਦਰ ਨੂੰ ਘੇਰਦਿਆਂ ਕਿਹਾ ਕਿ ਲੋਕਾਂ ਨੂੰ ਦਿਖਾਵਾ ਕਰਨ ਦੀ ਬਜਾਏ ਸਭ ਤੋਂ ਪਹਿਲਾਂ ਸੂਬਿਆਂ ਦੇ ਹਿੱਸੇ ਦਾ ਜੀਐਸਟੀ ਦਾ ਬਕਾਇਆ ਪੈਸਾ ਜਾਰੀ ਕਰਨਾ ਚਾਹੀਦਾ ਹੈ। ਉਹਨਾਂ ਨੇ ਦੱਸਿਆ ਕਿ ਕਈ ਸੂਬੇ, ਜਿਨ੍ਹਾਂ ਵਿੱਚ ਪੰਜਾਬ ਵੀ ਸ਼ਾਮਿਲ ਹੈ, ਬਕਾਇਆ ਪੈਸੇ ਦੇ ਇੰਤਜ਼ਾਰ ਵਿੱਚ ਹਨ, ਜਿਸ ਕਾਰਨ ਵਿਕਾਸ ਦੇ ਕਈ ਕੰਮ ਪ੍ਰਭਾਵਿਤ ਹੋ ਰਹੇ ਹਨ। ਮੁੱਖ ਮੰਤਰੀ Bhagwant Mann ਨੇ ਐਲਾਨ ਕਰਦਿਆਂ ਕਿਹਾ ਕਿ ਸੂਬੇ 'ਚ ਮੁੱਖ ਮੰਤਰੀ ਸਿਹਤ ਕਾਰਡ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸ ਯੋਜਨਾ ਦੇ ਤਹਿਤ ਹਰ ਨਾਗਰਿਕ ਨੂੰ ਮੁੱਖ ਮੰਤਰੀ ਸਿਹਤ ਕਾਰਡ ਮਿਲੇਗਾ, ਜਿਸ ਅਧੀਨ 10 ਲੱਖ ਰੁਪਏ ਤੱਕ ਦਾ ਇਲਾਜ ਕਰਵਾਇਆ ਜਾ ਸਕੇਗਾ। ਮੁੱਖ ਮੰਤਰੀ ਨੇ ਦੱਸਿਆ ਕਿ ਰਜਿਸਟ੍ਰੇਸ਼ਨ ਦਾ ਕੰਮ ਅੱਜ ਤਰਨਤਾਰਨ ਅਤੇ ਬਰਨਾਲਾ ਜ਼ਿਲ੍ਹਿਆਂ ਵਿੱਚ ਸ਼ੁਰੂ ਹੋਵੇਗਾ। ਇਹਨਾਂ ਦੋਵੇਂ ਜ਼ਿਲ੍ਹਿਆਂ ਵਿੱਚ 128 ਥਾਵਾਂ 'ਤੇ ਮੈਡੀਕਲ ਕੈਂਪ ਲਗਾਏ ਜਾਣਗੇ, ਜਿਸ ਦੇ ਚੱਲਦਿਆਂ ਲੋਕਾਂ ਨੂੰ ਰਜਿਸਟ੍ਰੇਸ਼ਨ ਲਈ ਦੂਰ ਜਾਣ ਦੀ ਲੋੜ ਨਹੀਂ ਪਵੇਗੀ। ਉਹਨਾਂ ਕਿਹਾ ਕਿ ਸਿਰਫ ਆਧਾਰ ਕਾਰਡ, ਵੋਟਰ ਕਾਰਡ ਅਤੇ ਪਾਸਪੋਰਟ ਦੀ ਕਾਪੀ ਨਾਲ ਹੀ ਰਜਿਸਟ੍ਰੇਸ਼ਨ ਹੋ ਜਾਵੇਗੀ। ਮੁੱਖ ਮੰਤਰੀ ਨੇ ਕਿਹਾ ਕਿ ਇਸ ਯੋਜਨਾ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਬਕਾਇਦਾ ਇਸ ਦਾ ਪ੍ਰਚਾਰ ਕੀਤਾ ਜਾਵੇਗਾ ਅਤੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਰਾਹੀਂ ਵੀ ਇਸ ਯੋਜਨਾ ਦੀ ਅਨਾਉਂਸਮੈਂਟ ਕਰਵਾਈ ਜਾਵੇਗੀ। ਉਹਨਾਂ ਨੇ ਕਿਹਾ ਕਿ 10 ਤੋਂ 12 ਦਿਨਾਂ ਵਿੱਚ ਦੋਵੇਂ ਜ਼ਿਲ੍ਹਿਆਂ ਦੇ ਸਾਰੇ ਲੋਕਾਂ ਦੀ ਰਜਿਸਟ੍ਰੇਸ਼ਨ ਪੂਰੀ ਹੋ ਜਾਵੇਗੀ। ਇਸ ਤੋਂ ਬਾਅਦ ਇਹ ਸਕੀਮ ਪੂਰੇ ਪੰਜਾਬ ਵਿੱਚ ਲਾਗੂ ਕੀਤੀ ਜਾਵੇਗੀ।
ਮੈਂ ਉਹਦੇ ਪਰਿਵਾਰ ਤੇ ਥੋੜੀ ਕਿਹਾ। ਉਹਨਾਂ ਇੱਕ ਅੱਧਾ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ, ਇੱਕ ਅੱਧੀ ਪੀੜ੍ਹੀ। ਮੈਂ ਤਾਂ ਉਹਨਾਂ ਤੇ ਕਿਹਾ ਜਿਹੜੇ ਹਾਈਵੇ ਤੇ ਲਾ ਕੇ ਲੁੱਟਦੇ ਹੁੰਦੇ ਸੀ। ਦੱਸ ਦੇਣ ਮੈਡਮ, ਮੈਂ ਕੋਈ ਦੱਸ ਦੇਣ, ਮੈਂ ਉਹਨੂੰ ਦਿਖਾ ਦੂੰਗਾ। ਮੈਂ ਕੋਈ ਐਂ ਊਈਂ ਹਵਾ 'ਚ ਥੋੜੀ ਛੱਡਿਆ ਵੀ ਹੈਗੇ ਸੀਗੇ, ਹੈਗੇ ਸੀ ਆਲਾ ਸਿੰਘ ਜੀ। ਤੇ ਉਹਨਾਂ ਨੇ ਆਪ ਨਹੀਂ ਲਿਆ ਸੀ ਰਾਜ, ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ, ਮੇਰੀ ਉਮਰ ਹੋ ਗਈ। ਉੱਥੋਂ ਰਿਆਸਤ ਸ਼ੁਰੂ ਹੋਈ ਸੀ। ਤੇ ਫਿਰ ਜਿਹੜੇ ਸ਼ੀਸ਼ ਮਹਿਲ ਹੈ, ਸ਼ੀਸ਼ ਮਹਿਲ 'ਚ ਐਲਿਜ਼ਬੈਥ 1, ਐਲਿਜ਼ਬੈਥ 2, ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜੀ। ਉਹ ਕੌਣ ਸੀਗੇ ਜੀ ਫਿਰ? ਉਹਨਾਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗਤ ਸਿੰਘ ਹੋਰੀ ਮਰੀ ਜਾਂਦੇ ਸੀ, ਉਹ ਉਹਨਾਂ ਕੋਲ ਡਿਨਰ ਕਰਦੇ, ਅੱਜ ਵੀ ਉਹਨਾਂ ਦੇ ਫੰਕਸ਼ਨ ਜਾਂਦੇ ਆ ਜੀ। ਜਦੋਂ ਮੁਗਲਾਂ ਦਾ ਰਾਜ ਸੀ, ਮੁਗਲਾਂ ਨਾਲ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨਾਲ ਸੀ। ਜਦੋਂ ਕਾਂਗਰਸ ਦਾ ਰਾਜ ਆ ਗਿਆ, ਕਾਂਗਰਸ ਨਾਲ ਸੀ। ਜਦੋਂ ਅਕਾਲੀਆਂ ਦਾ ਰਾਜ ਆ ਗਿਆ, ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਭਾਜਪਾ ਨਾਲ ਨੇ। ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਮੈਂ ਇਹ। ਸੇਵਾ ਸਿੰਘ ਠੀਕਰੀ ਵਾਲੇ ਦੀ ਜਿਹੜੀ ਫਾਂਸੀ ਸੀ, ਪਰਜਾ ਮੰਡਲ ਦੇ ਸ਼ਹੀਦ ਸੀ ਸਭ ਤੋਂ ਵੱਡੇ, ਉਹ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ ਵੀ ਹਾਂ ਫਾਂਸੀ ਇਹਨਾਂ ਨੇ ਆਪਦੀ ਜੇਲ੍ਹ 'ਚ ਹੀ ਦਿੱਤੀ ਸੀ, ਆਪ ਹੀ ਸਾਈਨ ਕਰਕੇ। ਨਾਲੇ ਤਾਂ ਉਦੋਂ ਫਾਂਸੀ ਦੇਤੀ, ਨਾਲੇ ਹੁਣ 18 ਜਨਵਰੀ ਨੂੰ ਉਹਨਾਂ ਦੀ ਬਰਸੀ ਹੁੰਦੀ, ਨਾਲੇ ਠੀਕਰੀ ਵਾਲੇ ਜਾ ਕੇ ਉੱਥੇ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ। ਆਪ ਹੀ ਜੱਜ, ਆਪ ਹੀ ਮੁਜਰਮ, ਆਪ ਹੀ ਵਕੀਲ। ਦੇਖੋ, 6 ਮਹੀਨੇ ਅਸੀਂ ਉਹਨਾਂ ਤੋਂ ਮੰਗੇ ਨੇ ਕਿ 6 ਮਹੀਨੇ ਸਾਨੂੰ ਵੈਰੀਫਿਕੇਸ਼ਨ ਵਾਸਤੇ ਦਿਓ, ਕਿਉਂਕਿ ਸਾਡੇ ਜਿਹੜੇ ਸਾਰੇ ਅਫਸਰ ਜਿਹੜੇ ਇੱਧਰ ਹੜ੍ਹਾਂ 'ਚ ਬਿਜ਼ੀ ਹੋ ਗਏ, ਤੇ 6 ਮਹੀਨਿਆਂ ਅਸੀਂ ਐਲੀਜੀਬਿਲਟੀ ਜਿਹੜਾ ਸਾਨੂੰ ਵੈਰੀਫਾਈ ਕਰਨ ਦਿਓ ਤੇ ਕਿਸੇ ਦਾ ਕਾਰਡ ਨਹੀਂ ਕੱਟਣ ਦੇਣਾ ਸੀ। ਫਰਜ਼ ਕਰ ਲਓ ਕਹਿੰਦੇ ਨੇ ਜੀ ਇਹ ਤਾਂ ਇਨਕਮ ਟੈਕਸ ਭਰਦਾ ਜੀ, ਜਾਂ ਇਹ ਤਾਂ ਸਰਕਾਰੀ ਨੌਕਰੀ ਕਰਦਾ ਤੇ ਇਹਦੀ ਜਿਹੜੀ ਇਨਕਮ ਹੈ ਉਹ ਕ੍ਰਾਈਟੇਰੀਏ ਤੋਂ ਵੱਧ ਹੈ ਜੀ। ਤਾਂ ਅਸੀਂ ਉਹਨਾਂ ਨੂੰ ਇਹ ਦੱਸਿਆ ਕਿ ਦੇਖੋ, ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ ਕਿ ਜੇ ਤੁਸੀਂ ਕਿਸੇ ਦੇ ਨਾਂ ਤੇ ਤੁਸੀਂ ਕਾਰਡ ਬਣਾ ਰੱਖਿਆ ਤੇ ਪਰਿਵਾਰ ਦਾ ਮੁਖੀ ਜਾਂ ਇੱਕ ਭਾਈ, ਵੱਡਾ ਭਾਈ ਹੈ, ਉਹਦੇ ਨਾਂ ਤੇ ਬਣਾ ਰੱਖਿਆ ਤੇ ਉਹਦੀ ਇਨਕਮ ਵੱਧ ਗਈ, ਉਹ ਨੌਕਰੀ ਕਰਨ ਲੱਗ ਗਿਆ ਜਾਂ ਕੋਈ ਬਿਜ਼ਨਸ ਹੋ ਗਿਆ, ਜਾਂ ਜੇ ਪਹਿਲਾਂ ਉਹ ਇਕੱਲੇ ਹੀ ਉਹਦੀ ਇਨਕਮ ਵੱਧ ਗਈ, ਉਹ ਬਾਕੀਆਂ ਨੂੰ ਛੱਡ ਕੇ ਸ਼ਹਿਰ ਚਲਾ ਗਿਆ, ਤਾਂ ਸਾਰੇ ਟੱਬਰ ਦਾ ਕੀ ਕਸੂਰ ਹੈ ਜੀ ਫਿਰ? ਅਸੀਂ ਉਸ ਬੰਦੇ ਨੂੰ, ਸਿਰਫ ਉਸ ਬੰਦੇ ਨੂੰ ਕੱਢ ਸਕਦੇ ਹਾਂ ਉਹ ਚੋਂ, ਸਕੀਮ ਚੋਂ, ਵੀ ਇਹ ਬੰਦਾ ਪੈਸੇ ਕਮਾਉਂਦਾ, ਪਰ ਉਹਦੀ ਮਾਂ, ਉਹਦਾ ਭਾਈ, ਉਹਦੇ ਭਤੀਜੇ, ਉਹਦੀਆਂ ਭਾਬੀਆਂ ਜਾਂ ਉਹਦਾ ਜੁਆਇੰਟ ਫੈਮਿਲੀ 'ਚ ਉਹਨਾਂ ਨੂੰ ਕਿਵੇਂ ਕੱਢ ਦਾਂਗੇ ਅਸੀਂ? ਉਹਨਾਂ ਦੀ ਤਾਂ ਨਹੀਂ ਇਨਕਮ ਵਧੀ ਨਾ, ਇੱਕ ਬੰਦੇ ਦੀ ਵੱਧ ਗਈ। ਬਹੁਤ ਸਾਰੇ ਇੱਥੇ ਪੰਜਾਬ ਦੇ ਵਿੱਚ ਇਹ ਕਲਚਰ ਹੈ ਕਿ ਦੋ ਭਾਈ ਨੇ, ਇੱਕ ਭਾਈ ਪੜ੍ਹ ਲਿਖ ਗਿਆ ਤੇ ਉਹ ਸ਼ਹਿਰ ਚਲਾ ਗਿਆ ਆਪਦੇ ਬੱਚੇ ਲੈ ਕੇ, ਤੇ ਜੇ ਉਹਦੇ ਨਾਂ ਤੇ ਕਾਰਡ ਹੈ ਤਾਂ ਫਿਰ ਦੂਜੇ ਭਾਈ ਦਾ ਕੀ ਕਸੂਰ ਹੈ? ਸੋ ਅਸੀਂ ਕਾਰਡ ਨਹੀਂ ਕਿਸੇ ਦਾ ਮਤਲਬ ਕੱਟਣ ਦੇਣਾ ਇਸ ਤਰ੍ਹਾਂ। ਸੋ 6 ਮਹੀਨੇ ਸਾਨੂੰ ਲੱਗਣਗੇ ਇਸ ਤਰ੍ਹਾਂ। ਅਸੀਂ ਉਹਨਾਂ ਨੂੰ ਕਿਹਾ ਵੀ ਇਹਦੇ ਵਿੱਚ ਆਹ ਸਾਨੂੰ ਅਮੈਂਡਮੈਂਟ ਚਾਹੀਦੀ ਹੈ ਕਿ ਇੱਕੋ ਮੈਂਬਰ ਦੇ ਨਾਂ ਤੇ ਜੇ ਇੱਕ ਪਰਿਵਾਰ ਦੇ ਮੈਂਬਰ ਦੀ ਇਨਕਮ ਵੱਧ ਗਈ ਤਾਂ ਸਾਰਾ ਟੱਬਰ ਥੋੜ੍ਹੀ ਉਹਦੇ ਨਾਲ ਅਟੈਚ ਹੋ ਗਿਆ। ਜੇ ਉਹਨੇ ਨਾਂ ਦਿੱਤਾ ਅੱਗੇ, ਜਿਵੇਂ ਆਮ ਤੌਰ ਤੇ ਖੇਤੀ ਦੇ ਵਿੱਚ ਵੀ ਆਪਾਂ ਇਦਾਂ ਹੁੰਦਾ, ਆਪਾਂ ਜ਼ਮੀਨ ਠੇਕੇ ਤੇ ਦੇ ਦਿੰਦੇ ਹਾਂ, ਪੱਟੇ ਤੇ ਦੇ ਦਿੰਦੇ ਹਾਂ, ਹੜ੍ਹਾਂ ਦੀ ਮਾਰ ਪੈ ਗਈ, ਸਰਕਾਰ ਰਜਿਸਟਰੀਆਂ ਦੇਖ ਕੇ ਮੁਆਵਜ਼ਾ ਦਿੰਦੀ ਹੈ ਤੇ ਉਹ ਜਾਂਦੀ ਹੈ ਮਾਲਕ ਨੂੰ। ਬਹੁਤੇ ਮਾਲਕ ਚੰਗੇ ਵੀ ਨੇ ਜਿਹੜੇ ਉਹਨੂੰ ਦੇ ਦਿੰਦੇ ਆ ਵੀ ਤੇਥੋਂ ਮੈਂ ਠੇਕਾ ਲੈ ਲਿਆ ਸੀਗਾ, ਤੇਰੀ ਫਸਲ ਮਰ ਗਈ ਆ, ਤੇਰੇ ਕੋਲ ਸਰਕਾਰ ਦੇ ਪੈਸੇ ਆ। ਕਈ ਨਹੀਂ ਵੀ ਦਿੰਦੇ, ਫਿਰ ਕੀ ਕਰੋਗੇ? ਨਾਲੇ ਠੇਕਾ ਲੈ ਲਿਆ ਉਹਨਾਂ ਨੇ, ਠੇਕੇ ਦੇ ਪੈਸੇ ਲੈ ਲਏ, ਨਾਲੇ ਉਹਨਾਂ ਨੇ ਮੁਆਵਜ਼ਾ ਲੈ ਲਿਆ। ਸੋ ਅਸੀਂ ਹੁਣ ਉਹ ਕੀਤਾ ਕਿ ਕਾਸ਼ਤਕਾਰ ਨੂੰ ਮਿਲੂਗੀ ਜਿਹੜਾ ਉਸ ਵੇਲੇ ਖੇਤੀ ਕਰ ਰਿਹਾ। ਸੋ ਵੈਰੀਫਿਕੇਸ਼ਨ ਕਾਫੀ ਅਸੀਂ ਥੱਲੜੇ ਗਰਾਊਂਡ ਤੱਕ ਜਾ ਕੇ ਕਰਾਂਗੇ। ਮੈਂ ਖੁਦ ਇਹਨਾਂ ਇਸ ਗਰਾਊਂਡ ਤੋਂ ਹੀ ਆਇਆ ਮੈਂ, ਸੋ ਮੈਨੂੰ ਪਤਾ ਹੈ ਇਸ ਗੱਲ ਦਾ ਕਿ ਬਹੁਤ ਵਾਰੀ ਜਿਹੜੀਆਂ ਗਰਦੌਰੀਆਂ ਨੇ, ਉਹ ਪਟਵਾਰੀ ਸਾਹਿਬ ਜਿਹੜੇ ਨੇ, ਉਹ ਕਿਸੇ ਵੱਡੇ ਘਰ 'ਚ ਬੈਠ ਕੇ ਐਂ ਲਿਖ ਦਿੰਦੇ ਆ। ਜਿਨ੍ਹਾਂ ਦੀ ਨਹੀਂ ਮਰੀ ਹੁੰਦੀ, ਉਹਨਾਂ ਦਾ ਕਹਿਣ ਦੇ ਨੁਕਸਾਨ ਹੋ ਗਿਆ, ਜਿਨ੍ਹਾਂ ਦੀ ਅਸਲੀ ਮਰੀ ਹੈ, ਉਹ ਉਹਨਾਂ ਦੇ ਵਿੱਚ ਆਉਂਦੇ ਨਹੀਂ। 26 26 ਰੁਪਈਆਂ ਦੇ ਚੈੱਕ ਵੀ ਆਏ ਹੋਏ ਨੇ ਜੀ, 39 39 ਰੁਪਈਆਂ ਦੇ ਚੈੱਕ, ਮਜ਼ਾਕ ਕੀਤੇ ਹੋਏ ਲੋਕਾਂ ਨੇ। ਸੋ ਉਹ ਨਹੀਂ ਅਸੀਂ ਹੋਣ ਦੇਣਾ ਜੀ ਅਸੀਂ।
ਇੱਥੇ ਗੱਲ ਤੇ ਮੂੰਹ ਜਿਹੜੀ ਮੈਂ ਮਰਜ਼ੀ ਕਹੋ ਕੱਢ ਦੇਣਾ ਹੈ, ਗੱਲ ਤੇ ਸਾਬਤ ਕਰਨ ਦੀ ਹੁੰਦੀ ਹੈ, ਠੀਕ ਹੈ। ਤੇ ਇਹ 'ਚ ਕੋਈ ਦੁਰਾਵਾਂ ਨਹੀਂ ਗਿਆ ਕਿ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਿਆਲ ਕੱਲ੍ਹ ਹੀ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ, ਉਹਨਾਂ ਕਿਹਾ ਕਿ ਮੇਰਾ ਚੈਲੰਜ ਹੈ ਵੀ ਸਾਬਤ ਕਰੋ। ਦੂਜੀ ਗੱਲ ਰਹਿ ਗਈ ਕਿ ਉਹਨਾਂ ਕਿਹਾ ਕਿ ਇਸ ਕੰਮ ਤੇ ਨਾ ਮੈਂ ਸਿਆਸਤ ਕਰਨਾ ਚਾਹੁੰਦਾ, ਹਰੇਕ ਨੂੰ ਬੇਨਤੀ ਕਰਦਾ ਹਾਂ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ, ਜਿੰਨੀ ਵੀ ਕਿਸੇ ਦੀ ਸਮਰੱਥਾ ਆ, ਕਿਸੇ ਦੀ 1000 ਦੀ ਹੈ, ਕਿਸੇ ਦੀ 10,000 ਦੀ, ਕਿਸੇ ਦੀ 10 ਲੱਖ ਦੀ ਹੈ, ਕਿਸੇ ਦੀ ਕਰੋੜ ਦੀ ਹੈ, ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ। ਤੇ ਜੇ ਮੈਂ ਇਹ ਕਹਿ ਦੇਵਾਂ ਕਿ ਸਰਦਾਰ ਹਰਪ੍ਰੀਤ ਸਿੰਘ, ਵੈਸੇ ਮੈਂ ਤੁਹਾਨੂੰ ਨੀਟਾ ਹੀ ਗਈ ਨਾ, ਹਾਂਜੀ, ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ, ਇਹਨਾਂ ਨੂੰ ਪੁੱਛੋ ਵੀ ਸਾਰੀ ਉਮਰ ਕੀਤਾ ਕੀ ਜੇ। ਹਾਂਜੀ, ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰਤ ਅਹੁਦੇ ਨੇ, ਕੌਮ ਦੇ ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ, ਜਥੇਦਾਰ ਹੋਣਾ। ਤੇ ਇਕੱਠੇ ਕਾਹਦੇ ਵਾਸਤੇ ਕੀਤੇ ਜੇ, ਲਿਫਾਫੇ ਕਿੱਥੋਂ ਕਿੱਥੋਂ ਕੀਤੇ ਜੀ? ਕੁਛ ਕੌਮ ਦਾ ਸਵਾਰਿਆ ਜੀ? ਹਾਂਜੀ, ਕੌਮ ਦੇ ਲੋਕਾਂ ਦੀ ਸ਼ਰਧਾ ਦਾ, ਸਤਿਕਾਰ ਦਾ ਤੁਸੀਂ ਇੰਨੀ ਜ਼ਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ, ਉਂਗਲਾਂ ਤੁਸੀਂ ਦੂਜਿਆਂ ਤੇ ਚੱਕਦੇ ਜੀ, ਤੇ ਬਾਕੀ ਤੇ ਗੱਲਾਂ ਹੀ ਕਿਹੜੀਆਂ ਕਰਨੀਆਂ, ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ, ਕਿਹੜੀਆਂ ਕਿਹੜੀਆਂ ਖੇਡਾਂ ਆ, ਉਸ ਪਾਸੇ ਨਾ ਪਈਏ ਬੀਬੀ ਖੜੋਤੀ।
FIR ਜਿਹੜੀ ਆ ਪਹਿਲਾਂ ਰਜਿਸਟਰ ਹੋਈ ਸੀ। ਕੁਛ ਟਰਾਲੀਆਂ ਦੇ ਜਿਹੜੇ ਸ਼ੰਭੂ ਬਾਰਡਰ ਤੋਂ ਟਰਾਲੀਆਂ ਜਿਹੜੀਆਂ ਮਿਸ ਹੋਈਆਂ ਸੀ, ਉਹਨਾਂ ਦੇ ਕੁਛ ਟਰਾਲੀਆਂ ਦੇ ਪਾਰਟ ਜਿਹੜੇ ਨਾਭੇ ਦੇ ਵਿੱਚੋਂ ਮਿਲੇ ਸੀ। ਕਿਸਾਨਾਂ ਨੇ ਜਦੋਂ ਕੰਪਲੇਂਟ ਕੀਤੀ, ਇਹਨਾਂ ਨੇ ਦਰਖਾਸਤ ਦਿੱਤੀ, ਅਸੀਂ ਉਹਦੇ ਤੇ ਕੰਮ ਕੀਤਾ। ਇਹਨਾਂ ਦੀ ਮੰਗ ਸੀ ਕਿ ਪੱਪੂ ਪੰਕਜ ਜਿਹੜਾ ਮੌਜੂਦਾ MC ਸੀ, ਉਹਦੇ ਹਸਬੈਂਡ ਦੇ ਉੱਪਰ FIR ਕੀਤੀ ਜਾਵੇ, ਕਿਉਂਕਿ ਉਹਦੀ ਦੁਕਾਨ ਦੇ ਵਿੱਚੋਂ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ। ਜੋ ਸਾਨੂੰ ਉੱਪਰੋਂ ਹੁਕਮ ਹੋਏ, ਅਸੀਂ FIR ਜਿਹੜੀ ਲਾਂਚ ਕਰ ਦਿੱਤੀ। ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਸਦਰ ਨਾਭੇ ਦੇ ਏਰੀਆ ਦੇ ਵਿੱਚੋਂ, ਪਿੰਡ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਲਵਾਰਸ ਟਰਾਲੀ ਖੜੀ ਸੀ। ਇਹਨਾਂ ਨੇ ਬਾਅਦ 'ਚ ਇੱਕ ਹੋਰ ਐਪਲੀਕੇਸ਼ਨ ਦਿੱਤੀ ਵੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ, ਉਹ ਅੰਮ੍ਰਿਤਸਰ ਏਰੀਆ ਦੀ ਟਰਾਲੀ ਆ ਤੇ ਉਹ ਵੀ ਨਾਭੇ ਦੇ ਵਿੱਚੋਂ ਰਿਕਵਰ ਹੋਈ ਆ, ਉਹਦੇ ਉੱਪਰ ਵੀ ਇੱਕ FIR ਜਿਹੜੀ ਪੱਪੂ ਦੇ ਉੱਪਰ ਹੀ FIR ਕੀਤੀ ਜਾਵੇ।
ਅਸੀਂ ਇਹਨਾਂ ਨੂੰ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ, ਅਸੀਂ ਉੱਥੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸਾਹਮਣੇ ਆਊਗਾ, ਅਸੀਂ ਕੈਮਰੇ ਵਗੈਰਾ ਦੇਖਾਂਗੇ, ਜੋ ਵੀ ਇਹਦੇ ਪਿੱਛੇ ਹੈਗਾ ਉਹਦੇ ਤੇ FIR ਜ਼ਰੂਰ ਕਰਾਂਗੇ। ਪਰ ਇਹਨਾਂ ਨੇ ਉਹ ਧਰਨੇ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਰਹੇ ਵੀ ਅਸੀਂ ਧਰਨਾ ਲਗਾਵਾਂਗੇ, ਧਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦੀ ਤੋਂ ਜਲਦੀ FIR ਕੀਤੀ ਜਾਵੇ। ਫਿਰ ਪੱਪੂ ਨੇ ਜਿਹੜੀ ਸੀ ਉਹਦੇ ਤੇ FIR ਹੋ ਗਈ, ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ, ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ। ਹੁਣ ਇਹ ਕਹਿੰਦੇ ਪੱਪੂ ਦੀ ਅਰੈਸਟ ਪਾਈ ਜਾਵੇ। ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਉਹ ਜੁਆਇਨ ਕਰ ਲਈ ਆ, ਉਹ ਵੀ ਇੱਕ ਹਿਸਾਬ ਦੀ ਅਰੈਸਟ ਹੁੰਦੀ ਆ, ਕਿਉਂਕਿ ਕੋਰਟ ਦੇ ਆਰਡਰ ਹੋ ਗਏ ਸੀ ਉਹਨੂੰ ਜ਼ਮਾਨਤ ਦੇ, ਜ਼ਮਾਨਤ ਤੋਂ ਬਾਅਦ ਅਸੀਂ ਉਹਦੀ ਅਰੈਸਟ ਨਹੀਂ ਪਾ ਸਕਦੇ। ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ 500-600 ਜਾਣੇ ਇੱਥੇ ਆਏ ਹੋਏ ਆ, ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਆ। ਜਦੋਂ ਮੈਂ ਸਵੇਰੇ ਆਈ ਆ, ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਵੀ ਇੱਧਰ ਦੀ ਇੱਕੋ ਹੀ ਰਸਤਾ ਹੈ ਆਉਣ ਜਾਣ ਦਾ, ਤੁਸੀਂ ਇਹ ਰਸਤਾ ਨਾ ਬਲੌਕ ਕਰੋ, ਉਹਨਾਂ ਕੁ ਰਸਤਾ ਛੱਡ ਦਿਓ, ਬਾਕੀ ਤੁਸੀਂ ਆਪਣਾ ਧਰਨਾ ਪੀਸਫੁੱਲੀ ਲਗਾ ਸਕਦੇ ਹੋ। ਕੋਈ ਰੋਕ ਟੋਕ ਨਹੀਂ ਸੀ ਇਹਨਾਂ ਨੂੰ। ਪਰ ਇਹਨਾਂ ਨੇ ਮੈਨੂੰ ਕਿਹਾ ਮੈਡਮ ਤੁਸੀਂ ਆਫਿਸ ਚਲੇ ਜਾਓ, ਅਸੀਂ ਇੰਨਾ ਕੁ ਰਸਤਾ ਛੱਡ ਦਾਂਗੇ, ਤੁਹਾਡੀ ਜਿਹੜੀ ਗੱਡੀ ਆਉਣ ਜਾਣ ਦੀ ਪਬਲਿਕ ਦੀ ਔਰ ਤੁਹਾਡੀ ਹੋ ਚੁੱਕੀ। ਜਦੋਂ ਮੇਰੀ ਗੱਡੀ ਅੰਦਰ ਆ ਗਈ, ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਉੱਥੇ ਬਿਠਾਤਾ। ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ। ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ। ਫਿਰ ਇਹਨਾਂ ਨੇ ਜਦੋਂ ਗੱਡੀ ਦੇ ਅੱਗੇ ਲੰਮੇ ਪੈ ਗਏ ਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ, ਤੇ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ, ਮੇਰਾ ਜੂੜਾ ਤੱਕ ਇਹਨਾਂ ਨੇ ਪੱਟਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ। ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ।
ਮੈਮ।